ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। Sukhbir Badal ਨੇ ਮਾਨ ਸਰਕਾਰ ਤੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ 'ਚ ਧੱਕੇਸ਼ਾਹੀ ਦੇ ਲਗਾਏ ਆਰੋਪ। ਬਾਦਲ ਨੇ ਕਿਹਾ ਕਿ ਉਹ ਡੀਜੀਪੀ ਨਾਲ ਮੁਲਾਕਾਤ ਕਰਨਗੇ ਤੇ ਅਧਿਕਾਰੀਆਂ ਖਿਲਾਫ ਦੇਣਗੇ ਸ਼ਿਕਾਇਤ ਜੋ ਧੱਕੇਸ਼ਾਹੀ 'ਚ ਸਰਕਾਰ ਦਾ ਦੇ ਰਹੇ ਨੇ ਸਾਥ। Raja Warring ਨੇ ਆਪ ਤੇ ਸਰਕਾਰੀ ਮਸ਼ੀਨਰੀ ਦਾ ਦੁਰਉਪਯੋਗ ਕਰਨ ਦੇ ਲਗਾਏ ਇਲਜ਼ਾਮ। ਵੜਿੰਗ ਨੇ ਕਿਹਾ ਕਿ ਸਾਨੂੰ ਸ਼ੱਕ ਹੈ ਕਿ ਸਕਰੂਟਨਿੰਗ ਦੌਰਾਨ ਸਾਡੇ ਕਈ ਉਮੀਦਵਾਰਾਂ ਦੇ ਕਾਗਜ਼ ਰੱਦ ਕੀਤੇ ਜਾਣਗੇ। ਉਹਨਾਂ ਅਫਸਰਾਂ ਨੂੰ ਇਹਨਾਂ ਹਰਕਤਾਂ ਤੋਂ ਬਾਜ਼ ਆਉਣ ਲਈ ਕਿਹਾ। ਆਪ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਦੇ ਦਸਤਾਰ ਬਾਰੇ ਬਿਆਨ ਤੇ ਭਖਿਆ ਵਿਵਾਦ। ਸੰਸਦ ਮੈਂਬਰ Sukhjinder Randhawa ਨੇ ਵਿਧਾਇਕ ਨੂੰ ਅਕਾਲ ਤਖਤ ਸਾਹਿਬ ਵਿਖੇ ਸੱਦਣ ਦੀ ਕੀਤੀ ਮੰਗ। ਐਸਜੀਪੀਸੀ ਨੇ ਕਿਹਾ ਕਿ ਇਸ ਤੋਂ ਵੱਧ ਸ਼ਰਮਨਾਕ ਬਿਆਨ ਕੋਈ ਹੋਰ ਨਹੀਂ ਹੋ ਸਕਦਾ। Rana Inder Partap ਨੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ 'ਚ ਉਤਾਰੇ ਆਪਣੇ ਉਮੀਦਵਾਰ। ਇਹ ਪੁੱਛੇ ਜਾਣ ਤੇ ਕਿ ਉਮੀਦਵਾਰਾਂ ਦਾ ਚੋਣ ਨਿਸ਼ਾਨ ਕੀ ਹੋਵੇਗਾ, ਇਸ ਤੇ ਇੰਦਰ ਪ੍ਰਤਾਪ ਨੇ ਕਿਹਾ ਕਿ ਰਾਣਾ ਦਾ ਚਿਹਰਾ ਹੀ ਆਜ਼ਾਦ ਉਮੀਦਵਾਰਾਂ ਦਾ ਚੋਣ ਨਿਸ਼ਾਨ ਹੋਵੇਗਾ। Parminder Dhindsa ਨੇ ਬਾਦਲ ਧੜੇ ਨਾਲ ਸਮਝੌਤੇ ਤੇ ਦਿੱਤਾ ਵੱਡਾ ਬਿਆਨ। ਢੀਂਡਸਾ ਨੇ ਕਿਹਾ ਕਈ ਲੋਕ ਦੋਵੇਂ ਪਾਰਟੀਆਂ ਦੇ ਸਮਝੌਤੇ ਬਾਰੇ ਸਵਾਲ ਕਰਦੇ ਨੇ। ਇਹ ਸਮਝੌਤਾ ਹੋ ਸਕਦਾ ਹੈ, ਪਰ ਇਸ ਦੇ ਲਈ Sukhbir Badal ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦਾ ਮੰਨਣਾ ਪਵੇਗਾ ਹੁਕਮ। ਤੇ ਹੁਣ ਖਬਰਾਂ ਦਾ ਵਿਸਥਾਰ। Shiromani Akali Dal ਦੇ ਪ੍ਰਧਾਨ Sukhbir Singh Badal ਅੱਜ ਇੱਕ ਧਾਰਮਿਕ ਸਮਾਗਮ 'ਚ ਸ਼ਿਰਕਤ ਕਰਨ ਲਈ ਲੁਧਿਆਣਾ ਪਹੁੰਚੇ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ Sukhbir Singh Badal ਨੇ ਕਿਹਾ ਕਿ ਮਾਨ ਸਰਕਾਰ ਨੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ 'ਚ ਧੱਕੇਸ਼ਾਹੀ ਦੇ ਸਾਰੇ ਰਿਕਾਰਡ ਤੋੜ ਦਿੱਤੇ ਨੇ। ਸਰਕਾਰ ਅਫਸਰਾਂ ਰਾਹੀਂ ਲੋਕਤੰਤਰ ਨੂੰ ਖਤਮ ਕਰਨ ਤੇ ਤੁਲੀ ਹੋਈ ਹੈ। ਬਾਦਲ ਨੇ ਕਿਹਾ ਕਿ ਉਹ ਪੰਜਾਬ ਦੇ ਡੀਜੀਪੀ ਨਾਲ ਮੁਲਾਕਾਤ ਕਰਨਗੇ ਤੇ ਉਹਨਾਂ ਅਧਿਕਾਰੀਆਂ ਖਿਲਾਫ ਸ਼ਿਕਾਇਤ ਦੇਣਗੇ ਜੋ ਧੱਕੇਸ਼ਾਹੀ 'ਚ ਸਰਕਾਰ ਦਾ ਸਾਥ ਦੇ ਰਹੇ ਨੇ। ਉਹਨਾਂ ਨੇ ਖਾਸ ਤੌਰ ਤੇ ਐਸਐਸਪੀ ਪਟਿਆਲਾ ਤੇ ਉਹਨਾਂ ਦੇ ਸਾਥੀ ਅਫਸਰਾਂ ਤੇ ਪਰਚਾ ਦਰਜ ਕਰਨ ਦੀ ਮੰਗ ਕੀਤੀ। ਬਾਦਲ ਨੇ ਕਿਹਾ ਕਿ ਸਰਕਾਰ ਐਸਐਸਪੀ ਨੂੰ ਬਚਾਉਣ ਦੀ ਕੋਸ਼ਿਸ਼ ਕਰੇਗੀ, ਪਰ ਅਕਾਲੀ ਦਲ ਉਸ ਨੂੰ ਜੇਲ੍ਹ ਭਿਜਵਾ ਕੇ ਹੀ ਦਮ ਲਵੇਗਾ।
ਪੰਜਾਬ ਸਰਕਾਰ ਨੇ ਆਪਣੇ ਪੁਲਿਸ ਰਾਹੀਂ ਪੂਰਾ ਜ਼ੋਰ ਲਾਇਆ ਹੈ ਕਿ ਆਪੋਜੀਸ਼ਨ ਦੇ ਕਾਗਜ਼ ਨਾ ਭਰੇ ਜਾਣ। ਤੁਸੀਂ ਇੱਕ ਵੀਡੀਓ ਸੁਣੀ ਹੋਣੀ ਹੈ ਜਿੱਥੇ ਐਸਐਸਪੀ ਪਟਿਆਲਾ ਆਪਣੇ ਅਫਸਰਾਂ ਨੂੰ ਕਹਿ ਰਿਹਾ ਹੈ। ਦੇਖੋ, ਐਡੀ ਵੱਡੀ ਧਾਂਦਲੀ ਹੋਈ ਹੈ, ਜਿਹੜੇ ਸੂਬੇ ਵਿੱਚ ਅਫਸਰ ਹੀ ਲੱਗ ਜਾਣ ਡੈਮੋਕ੍ਰੇਸੀ ਨੂੰ ਖਤਮ ਕਰਨ ਵਾਸਤੇ, ਉਹਦਾ ਡੈਮੋਕ੍ਰੇਸੀ ਦਾ ਕੀ ਰਹੂਗਾ? ਆ ਝਾੜੂ ਵਾਲਿਆਂ ਨੂੰ ਪਤਾ ਹੈ ਕਿ ਹੁਣ ਇਹਨਾਂ ਦੀ ਜ਼ਮਾਨਤਾਂ ਜ਼ਬਤ ਹੋਣੀ ਹੈ, ਹੁਣ ਪੁਲਿਸ ਨੂੰ ਵਰਤ ਰਹੇ, ਆਪਣੇ ਅਫਸਰਾਂ ਨੂੰ ਵਰਤਦੇ ਆ। ਮੈਂ ਡੀਜੀਪੀ ਸਾਹਿਬ ਨੂੰ ਬੇਨਤੀ ਕਰਦਾ ਕਿ ਡੀਜੀਪੀ ਸਾਹਿਬ ਤੇ ਖਾਸ ਕਰਕੇ ਸਾਰੇ ਐਸਐਸਪੀ ਨੂੰ ਆ ਇੱਕ ਡੈਮੋਕ੍ਰੇਸੀ ਦਾ ਘਾਣ ਹੈ, ਇੱਕ ਬਹੁਤ ਵੱਡਾ ਗੁਨਾਹ ਹੈ ਜਿਹੜਾ ਤੁਹਾਡੀ ਪੁਲਿਸ ਨੇ ਤੇ ਖਾਸ ਕਰਕੇ ਐਸਐਸਪੀ ਪਟਿਆਲਾ ਨੇ ਜਿਹੜਾ ਕੀਤਾ, ਇਹਦੇ ਤੇ ਪਰਚਾ ਹੋਣਾ ਚਾਹੀਦਾ ਹੈ। ਅਸੀਂ ਅਕਾਲੀ ਦਲ ਐਪਲੀਕੇਸ਼ਨ ਦਊਗਾ ਕਿ ਐਸਐਸਪੀ ਤੇ ਤੇ ਉਹਦੇ ਨਾਲ ਜਿਹੜੇ ਜਿਹੜੇ ਸਾਥ ਦਿੱਤਾ ਉਹਨਾਂ ਤੇ ਡੈਮੋਕ੍ਰੇਸੀ ਨੂੰ ਖਤਮ ਕਰਨ ਤੇ ਪਰਚਾ ਦਿੱਤਾ ਜਾਏ। ਅਖੀਰਲੇ ਦਮ ਤੱਕ ਅਸੀਂ ਲੜਾਂਗੇ। ਜੇ ਮੈਨੂੰ ਪਤਾ ਹੈ ਕਿ ਇਹਨਾਂ ਨੇ ਐਸਐਸਪੀ ਨੂੰ ਬਚਾਉਣ ਦੀ ਕੋਸ਼ਿਸ਼ ਕਰਨੀ ਹੈ, ਪਰ ਕਿੰਨੀ ਕੁ ਦੇਰ ਬਚਾ ਲੈਣਗੇ? ਹੁਣ ਤਾਂ ਅਖੀਰਲਾ ਸਾਹ ਰਹਿ ਗਿਆ ਸਰਕਾਰ ਦਾ। ਆਹ ਜਿਹੜਾ ਕੇਸ ਹੈ, ਜਿਸ ਤਰੀਕੇ ਨਾਲ ਐਸਐਸਪੀ ਨੇ ਆ ਸਾਰਾ ਕੁਝ ਕੀਤਾ, ਇਹਦੀ ਹਰ ਅਖੀਰ ਤੱਕ ਜਾ ਕੇ ਅਸੀਂ ਭਾਵੇਂ ਕੋਰਟ ਜਾਣਾ ਪਏ, ਭਾਵੇਂ ਕਿਤੇ ਵੀ ਜਾਣਾ ਪਏ, ਅਸੀਂ ਇਹਦੀ ਜਾਂਚ ਕਰਾ ਕੇ ਐਸਐਸਪੀ ਨੂੰ ਪਰਚਾ ਕਰਾ ਕੇ ਇਹਨੂੰ ਜੇਲ੍ਹ 'ਚ ਭੇਜਾਂਗੇ, ਕਿਉਂਕਿ ਜੋ ਇਹਨੇ ਕੰਮ ਕੀਤਾ ਹੈ ਇਹ ਤੋਂ ਮਾੜਾ ਕੋਈ ਕਰ ਨਹੀਂ ਸਕਦਾ। ਇਹਨੇ ਆਪਣੀ ਜਿਹੜੀ ਜਦੋਂ ਪੁਲਿਸ ਭਰਤੀ ਹੁੰਦਾ, ਆਈਪੀਐਸ ਬਣਦੇ ਆ, ਉਦੋਂ ਇੱਕ ਸਹੁੰ ਚੁੱਕੀ ਜਾਂਦੀ ਹੈ ਕਿ ਅਸੀਂ ਕਨਸਟੀਟਿਊਸ਼ਨ ਨੂੰ ਬਚਾਉਣ ਵਾਸਤੇ ਅਸੀਂ ਅੱਜ ਜ਼ਿੰਮੇਵਾਰੀ ਲੈ ਰਹੇ ਹਾਂ, ਪਰ ਐਸਐਸਪੀ ਆਪ ਹੀ ਕਨਸਟੀਟਿਊਸ਼ਨ ਤੋੜਨ ਲੱਗਿਆ, ਇਹ ਤੋਂ ਵੱਡਾ ਪਾਪ ਕੋਈ ਕਰ ਨਹੀਂ ਸਕਦਾ। ਤੋ ਐਸਐਸਪੀ ਸਾਹਿਬ ਤੇ ਮੈਂ ਡੀਜੀਪੀ ਨੂੰ ਬੇਨਤੀ ਕਰਾਂਗਾ, ਹੁਣ ਇਹਨੂੰ ਬਚਾਉਣ ਦੀ ਕੋਸ਼ਿਸ਼ ਨਾ ਕਰੋ। ਜੇ ਤੁਸੀਂ ਬਚਾਉਣ ਦੀ ਕੋਸ਼ਿਸ਼ ਕੀਤੀ ਤੇ ਜਿਨ੍ਹਾਂ ਨੇ ਵੀ ਕੀਤੀ, ਇਹਦਾ ਮਤਲਬ ਉਸ ਕ੍ਰਾਈਮ ਦੇ ਭਾਗੀਦਾਰ ਤੁਸੀਂ ਹੋਵੋਗੇ।
ਪੰਜਾਬ ਕਾਂਗਰਸ ਦੇ ਪ੍ਰਧਾਨ Raja Warring ਨੇ ਮਾਨ ਸਰਕਾਰ ਉੱਤੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ 'ਚ ਧੱਕੇਸ਼ਾਹੀ ਕਰਨ ਦੇ ਆਰੋਪ ਲਗਾਏ ਨੇ। Raja Warring ਨੇ ਕਿਹਾ ਕਿ ਨੋਮੀਨੇਸ਼ਨ ਦੇ ਆਖਰੀ ਦਿਨ ਕਈ ਥਾਈਂ ਸਾਡੇ ਉਮੀਦਵਾਰਾਂ ਨੂੰ ਕਾਗਜ਼ ਨਹੀਂ ਭਰਨ ਦਿੱਤੇ ਗਏ। ਡੇਰਾ ਬਾਬਾ ਨਾਨਕ 'ਚ ਸਥਾਨਕ ਵਿਧਾਇਕ ਦੀ ਸ਼ਹਿ ਤੇ ਉਮੀਦਵਾਰਾਂ ਨਾਲ ਕੁੱਟਮਾਰ ਕੀਤੀ ਗਈ ਅਤੇ ਉਹਨਾਂ ਦੀਆਂ ਦਸਤਾਰਾਂ ਲਾਹੀਆਂ ਗਈਆਂ। ਸਰਕਾਰ ਇਹਨਾਂ ਚੋਣਾਂ ਨੂੰ ਲੁੱਟਣਾ ਚਾਹੁੰਦੀ ਹੈ। ਆਮ ਆਦਮੀ ਪਾਰਟੀ ਨੂੰ ਪਤਾ ਸੀ ਕਿ ਉਹ ਇਹ ਚੋਣਾਂ ਜਿੱਤ ਨਹੀਂ ਸਕਦੇ, ਇਸੇ ਲਈ ਹਾਈ ਕੋਰਟ ਦੇ ਹੁਕਮ ਤੋਂ ਬਾਅਦ ਮਜਬੂਰੀ 'ਚ ਚੋਣਾਂ ਕਰਵਾ ਰਹੀ ਹੈ। ਵੜਿੰਗ ਨੇ ਕਿਹਾ ਕਿ ਸਰਕਾਰੀ ਮਸ਼ੀਨਰੀ ਦਾ ਦੁਰਉਪਯੋਗ ਕੀਤਾ ਜਾ ਰਿਹਾ ਹੈ। ਸਾਨੂੰ ਸ਼ੱਕ ਹੈ ਕਿ ਸਕਰੂਟਨਿੰਗ ਦੌਰਾਨ ਸਾਡੇ ਕਈ ਹੋਰ ਉਮੀਦਵਾਰਾਂ ਦੇ ਕਾਗਜ਼ ਰੱਦ ਕਰ ਦਿੱਤੇ ਜਾਣਗੇ। ਉਹਨਾਂ ਇਸ ਧੱਕੇਸ਼ਾਹੀ 'ਚ ਸਰਕਾਰ ਦਾ ਸਾਥ ਦੇਣ ਵਾਲੇ ਅਫਸਰਾਂ ਨੂੰ ਵੀ ਆਪਣੀਆਂ ਹਰਕਤਾਂ ਤੋਂ ਬਾਜ਼ ਆਉਣ ਦੀ ਚੇਤਾਵਨੀ ਦਿੱਤੀ।
ਸਾਨੂੰ ਇਹ ਪੂਰਾ ਸ਼ੱਕ ਹੈ ਕਿ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਅੱਜ ਜਦੋਂ ਸਕਰੂਟਨੀ ਕਰਨਗੇ, ਸਾਡੇ ਕਈ ਪੇਪਰ ਇਹ ਰਿਜੈਕਟ ਕਰ ਦੇਣਗੇ। ਇਹ ਚੁਣਾਵ ਨੂੰ ਲੁੱਟਣਾ ਚਾਹੁੰਦੇ ਹੈ ਔਰ ਉਸ ਤੋਂ ਬਾਅਦ ਜਿਸ ਪ੍ਰਕਾਰ ਦੀ ਇਹਨਾਂ ਦੀ ਨੀਅਤ ਹੈ, ਹੋ ਸਕਦਾ ਹੈ ਇਹ ਰਿਜ਼ਲਟ ਦੇ ਆਉਣ ਤੇ, ਕਿਉਂਕਿ ਆਰਓਸ ਦੇ ਹੱਥ ਵਿੱਚ ਰਿਜ਼ਲਟ ਹੁੰਦਾ ਹੈ, ਉਹ ਕਿਸੇ ਨੂੰ ਵੀ ਜਿਤਾ ਦਿੰਦੇ ਆ ਔਰ ਕਿਸੇ ਨੂੰ ਵੀ ਹਰਾ ਦਿੰਦੇ ਆ। ਸੋ ਇਹਨਾਂ ਤਮਾਮ ਗੱਲਾਂ ਤੋਂ ਇਹ ਨਜ਼ਰ ਆਉਂਦਾ ਕਿ ਇਹਨਾਂ ਦੇ ਜਿਹੜੇ ਮਨਸੂਬੇ ਉਹ ਇਹਨਾਂ ਚੁਣਾਵਾਂ ਨੂੰ ਲੁੱਟਣ ਦੇ ਹੈ। ਕਿਉਂ ਇਹ ਡਰਦੇ ਚੁਣਾਵ ਨਹੀਂ ਕਰਾ ਰਹੇ ਸੀ? ਹਾਈ ਕੋਰਟ ਦੀ ਇੰਟਰਵੈਂਸ਼ਨ ਨਾਲ ਇਹ ਚੁਣਾਵ ਹੋਇਆ।
ਇਹਨਾਂ ਨੇ 3 ਸਾਲਾਂ ਤੋਂ ਚੁਣਾਵ ਨਹੀਂ ਹੋਣ ਦਿੱਤਾ। ਹਾਈ ਕੋਰਟ ਦੀ ਇੰਟਰਵੈਂਸ਼ਨ ਤੋਂ ਬਾਅਦ ਇਹਨਾਂ ਕੋਲੇ ਕੈਂਡੀਡੇਟ ਨਹੀਂ ਲੱਭੇ, ਹਥਿਆਰ ਆਏ ਸੀ। ਇਹਨਾਂ ਨੂੰ ਇਹ ਡਰ ਹੈ ਕਿ ਅਸੀਂ ਇਹ ਚੁਣਾਵ ਹਾਰ ਜਾਵਾਂਗੇ ਅਗਰ ਸਹੀ ਪ੍ਰਕਿਰਿਆ ਦੇ ਨਾਲ ਚੁਣਾਵ ਹੋਈ। ਸੋ ਮੈਂ ਸਰਕਾਰ ਦੀ ਨਿੰਦਾ ਕਰਦਾ ਔਰ ਮੈਂ ਪੁਲਿਸ ਨੂੰ ਇਹ ਚੇਤਾਵਨੀ ਦੇਣਾ ਚਾਹੁੰਦਾ, ਯਾਦ ਰੱਖਿਓ ਸਮਾਂ ਆਉਣ ਤੇ ਜਿਨ੍ਹਾਂ ਪੁਲਿਸ ਆਫੀਸਰਾਂ ਨੇ, ਇਹ ਪੁਰਾਣਾ ਕੰਮ ਨਹੀਂ ਹੈ, ਤੁਹਾਨੂੰ ਆਦਤ ਪੈ ਗਈ ਹੈ ਕਿ ਹੁਣ ਪਰਚਾ ਦੇ ਦਿਆਂਗੇ, ਹੁਣ ਇਹਨਾਂ ਦੇ ਕਾਗਜ਼ ਪਾੜਾਂਗੇ, ਫਿਰ ਉਹਨਾਂ ਨਾਲ ਮਦਦ ਕਰਾਂਗੇ। ਇਹ ਕੰਮ ਇਸ ਵਾਰੀ ਨਹੀਂ ਚੱਲਣਾ। ਜੋ ਤੁਸੀਂ ਸਾਡੇ ਨਾਲ ਕੀਤਾ ਹੈ, ਤੁਸੀਂ ਆਪਦੀ ਡਿਊਟੀ ਨਹੀਂ ਨਿਭਾਈ। ਅੱਜ ਪੰਜਾਬ ਦੀ ਪੁਲਿਸ ਆਮ ਆਦਮੀ ਪਾਰਟੀ ਦੇ ਐਮਐਲਏ ਦਾ ਚੌਕੀਦਾਰਾ ਕਰ ਰਹੀ ਹੈ। ਇਸੇ ਕਰਕੇ ਪੰਜਾਬ ਦੇ ਅੰਦਰ ਪੰਜਾਬ ਹੁਣ ਗੈਂਗਸਟਰਾਂ ਦਾ ਪੰਜਾਬ ਕਹਿਲਾਉਣ ਲੱਗ ਗਿਆ। ਅਗਰ ਪੰਜਾਬ ਦੀ ਪੁਲਿਸ ਸਹੀ ਕੰਮ ਕਰਦੀ, ਜੇ ਕਾਂਗਰਸੀਆਂ ਤੇ ਦੂਜੀਆਂ ਪਾਰਟੀਆਂ ਦੇ ਪਿੱਛੇ ਨਾ ਫਿਰਦੀ ਰਹਿੰਦੀ, ਤਾਂ ਅੱਜ ਸ਼ਾਇਦ ਪੰਜਾਬ ਦੇ ਵਿੱਚ ਅਮਨ ਔਰ ਸ਼ਾਂਤੀ ਦੁਬਾਰੇ ਬਹਾਲ ਹੋਣੀ ਸੀ। ਲੇਕਿਨ ਯਾਦ ਰੱਖਿਓ, ਸਮਾਂ ਆਉਣ ਤੇ ਬਿਲਕੁਲ ਭੁੱਲਿਆ ਨਹੀਂ ਜਾਏਗਾ। ਜਿਸ ਵਿਅਕਤੀ ਨੇ ਕੋਈ ਗਲਤ ਕੰਮ ਕੀਤਾ ਹੈ, ਉਹਨੂੰ ਉਹਦੀ ਬਣਦੀ ਸਜ਼ਾ ਉਹਨਾਂ ਲੋਕਾਂ ਨੂੰ ਜ਼ਰੂਰ, ਇਹ ਰੱਬ ਦੇ ਘਰ ਦੇ ਵਿੱਚ ਵੀ ਨਿਯਮ ਹੈ, ਪਰ ਸੱਚੇ ਪਾਤਸ਼ਾਹ ਸਰਕਾਰ ਆਉਣ ਤੇ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਜ਼ਰੂਰ ਹੋਏ।
ਪੱਗਾਂ ਨੂੰ ਕਿਹੜੇ ਕਿੱਲ ਲੱਗੇ ਨੇ, ਵੱਜਦੀਆਂ ਵੀ ਨੇ ਤੇ ਲੱਥ ਵੀ ਜਾਂਦੀਆਂ ਨੇ। ਡੇਰਾ ਬਾਬਾ ਨਾਨਕ ਤੋਂ ਆਪ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਨੇ ਲੰਘੇ ਕੱਲ੍ਹ ਇਹ ਵਿਵਾਦਤ ਬਿਆਨ ਦਿੱਤਾ ਸੀ। ਹੁਣ ਇਸ ਬਿਆਨ ਦੀ ਵਿਰੋਧੀਆਂ ਵੱਲੋਂ ਤਿੱਖੀ ਆਲੋਚਨਾ ਕੀਤੀ ਜਾ ਰਹੀ ਹੈ। ਕਾਂਗਰਸ ਦੇ ਸੰਸਦ ਮੈਂਬਰ ਸੁਖਜਿੰਦਰ ਸਿੰਘ ਰੰਧਾਵਾ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ ਵਿਧਾਇਕ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ। ਉਹਨਾਂ ਕਿਹਾ ਕਿ ਵਿਧਾਇਕ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਤਲਬ ਕੀਤਾ ਜਾਣਾ ਚਾਹੀਦਾ ਤਾਂ ਕਿ ਕੋਈ ਹੋਰ ਦਸਤਾਰ ਬਾਰੇ ਅਜਿਹੇ ਸ਼ਬਦ ਨਾ ਬੋਲ ਸਕੇ। ਉਧਰ ਐਸਜੀਪੀਸੀ ਮੈਂਬਰ ਕੁਲਵੰਤ ਸਿੰਘ ਮੰਨਣ ਨੇ ਕਿਹਾ ਏ ਕਿ ਇਸ ਤੋਂ ਸ਼ਰਮਨਾਕ ਬਿਆਨ ਕੋਈ ਹੋਰ ਹੋ ਨਹੀਂ ਸਕਦਾ। ਖੁਦ ਦਸਤਾਰ ਬੰਨ੍ਹਣ ਵਾਲਾ ਜੇਕਰ ਦਸਤਾਰ ਬਾਰੇ ਅਜਿਹੀ ਗੱਲ ਕਹੇਗਾ ਤਾਂ ਉਸ ਦੀ ਹਰ ਕਿਸੇ ਨੂੰ ਆਲੋਚਨਾ ਕਰਨੀ ਚਾਹੀਦੀ ਹੈ।
ਪੱਗਾਂ ਤਾਂ ਤੁਸੀਂ ਲੱਗ ਗਏ, ਤੁਹਾਨੂੰ ਦੇਖਦਾ ਹੀ ਹੋਣਾ ਜਦੋਂ ਪੱਗਾਂ ਨੂੰ ਕਿਹੜੇ ਕਿੱਲ ਲੱਗੇ ਨੇ, ਫਿਰ ਵੱਜਦੀਆਂ ਨੇ ਵੀ ਤੇ ਲੱਥਦੀਆਂ ਵੀ ਨੇ।
ਤੋਂ ਜਥੇਦਾਰ ਸਾਹਿਬ ਨੂੰ ਬੇਨਤੀ ਕੀਤੀ ਆ ਕਿ ਇਹ ਆਦਮੀ ਨੇ ਜੋ ਕਿਹਾ ਕਿ ਕਿੱਲਾਂ ਨਹੀਂ ਠੁਕੀਆਂ, ਕਿ ਪੱਗਾਂ ਲੱਥਦੀਆਂ ਨੇ, ਇਹਦੇ ਤੇ ਇਮੀਡੀਏਟਲੀ ਐਕਸ਼ਨ ਕੀਤਾ ਜਾਏ ਤਾਂ ਕਿ ਅੱਗੇ ਤੋਂ ਕੋਈ ਦਸਤਾਰ ਨੂੰ ਹੱਥ ਲਾਉਣ ਦੀ ਜੁਰਅਤ ਨਾ ਕਰੇ। ਔਰ ਨਾਲ ਹੀ ਉਹਨਾਂ ਨੂੰ ਇਹ ਕਿਹਾ ਕਿ ਇਹਨੂੰ ਇੱਥੇ ਤਲਬ ਕੀਤਾ ਜਾਏ। ਪਰ ਮੈਨੂੰ ਲੱਗਦਾ ਕਿ ਉਹਨੂੰ ਪੱਗ ਦੀ ਸਤਿਕਾਰ ਦਾ ਪਤਾ ਵੀ ਨਹੀਂ, ਉਹਨੂੰ ਗੁਰੂ ਦੇ ਸਤਿਕਾਰ ਦਾ ਪਤਾ ਹੀ ਨਹੀਂ, ਉਹਨੂੰ ਇਹ ਨਹੀਂ ਪਤਾ ਕਿ ਇਹ ਜਿਹੜੀ ਦਸਤਾਰ, ਇਹ ਆਵਾਜ਼ਾਂ ਮਾਰਨੀਆਂ, ਓਏ ਆਪਣੀਆਂ ਪਛਾਣ ਕੇ ਲੈ ਜਾਓ। ਇਹ ਇੱਕ ਇਹੋ ਜਿਹੀ ਮਾਨਸਿਕਤਾ ਤੇ ਘਟੀਆ ਸੋਚ ਆ, ਇਹਦਾ ਸਾਰੇ ਹਿੰਦੁਸਤਾਨ ਦੇ ਜਿੱਥੇ ਜਿੱਥੇ ਵੀ ਸਿੱਖ ਬੈਠੇ ਨੇ, ਇਹਨੂੰ ਕੰਡੈਮ ਕਰਨ।
ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਜੋ ਇਲੈਕਸ਼ਨਾਂ ਹੋ ਰਹੀਆਂ।
ਉਹਦੇ ਵਿੱਚ ਕੱਲ੍ਹ ਕਾਗਜ਼ ਜਿਹੜੇ ਆ ਫਾਈਲ ਕੀਤੇ ਗਏ ਆ। ਬਲਾਕ ਸੰਮਤੀ ਮੈਂਬਰਾਂ ਜਿਹਨੇ ਇਲੈਕਸ਼ਨ ਲੜਨੀ ਸੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜਾ ਮੈਂਬਰਾਂ ਨੇ ਇਲੈਕਸ਼ਨ ਲੜਨੀ ਸੀ, ਤੇ ਸਾਰੀਆਂ ਪਾਰਟੀਆਂ ਮੈਦਾਨ ਦੇ ਵਿੱਚ ਹੈ। ਤੇ ਜੋ ਮਹਿਸੂਸ ਹੁੰਦਾ ਹੈ ਕਿ ਅਸੀਂ ਕਿਸ ਰਸਤੇ 'ਤੇ ਚੱਲ ਪਏ ਹਾਂ। ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹਨਾਂ ਦੇ MLA, ਉਹਨਾਂ ਦੇ ਮੰਤਰੀ ਹੱਥੋਂ ਪਾਈ ਤਾਂ ਵੀ ਜਾਂਦੇ ਪਏ ਤੇ ਉਹਨਾਂ ਦੇ ਖਾਸ ਬੰਦੇ ਲੱਗੇ ਹੋਏ ਦੂਸਰੀਆਂ ਪਾਰਟੀਆਂ ਦੇ ਜਿਹੜੇ ਦੂਜੇ ਫਾਈਲਾਂ ਉਹ ਵੀ ਖੋਹ ਕੇ ਦੌੜਦੇ ਪਏ ਆ। ਮੇਰੇ ਕਹਿਣ ਦਾ ਭਾਵ ਹੈ ਫਿਰ ਇਲੈਕਸ਼ਨ ਕਰਾਉਣੀ ਨਹੀਂ ਚਾਹੀਦੀ ਤੇ ਆਮ ਆਦਮੀ ਪਾਰਟੀ ਨੂੰ ਚਾਹੀਦਾ ਸੀ ਵੀ ਆਰਾਮ ਨਾਲ ਆਪਣੇ ਜਿਹੜੇ ਨੁਮਾਇੰਦੇ ਬਣਾਉਣੇ ਸੀ ਉਹ ਬਣਾ ਲੈਂਦੇ। ਇੱਦਾਂ ਦੀ ਧੱਕੇਸ਼ਾਹੀ ਅੱਗੇ ਕਦੀ ਨਹੀਂ ਦੇਖੀ। ਹੁਣ ਤਾਂ ਦਸਤਾਰਾਂ ਨੂੰ ਵੀ ਟਾਰਗੇਟ ਜਿਹੜਾ ਬਣਾਇਆ ਜਾ ਰਿਹਾ। ਜਦੋਂ ਹੱਥੋਂ ਪਾਈ ਦੀ ਲੜਾਈ ਹੁੰਦੀ ਤੇ ਦਸਤਾਰਾਂ ਲਹਿਦੀਆਂ, ਤੇ ਆਮ ਆਦਮੀ ਪਾਰਟੀ ਦੇ ਜਿਹੜੇ MLA ਆ ਉਹ ਕਹਿੰਦੇ ਆ ਵੀ ਦਸਤਾਰ ਦੀ ਕੋਈ ਗੱਲ ਨਹੀਂ, ਇਹ ਤਾਂ ਲੱਥ ਹੀ ਜਾਂਦੀ। ਦੇਖੋ, ਇਹ ਸਾਡੀ ਸਰਕਾਰ ਦਾ ਮਾਣ ਦਾ, ਇੱਜ਼ਤ ਦਾ ਜਿਹੜਾ ਦਸਤਾਰ ਚਿੰਨ੍ਹ ਆ, ਤੇ ਬੜੀਆਂ ਕੁਰਬਾਨੀਆਂ ਕਰਕੇ ਦਸਤਾਰ ਕਲਗੀਧਰ ਪਾਤਸ਼ਾਹ ਨੇ ਸਾਨੂੰ ਦਿੱਤੀ ਹੈ। ਕਦੀ ਵੀ ਇਹ ਦਸਤਾਰ ਦੇ ਵਿਰੁੱਧ ਸਾਨੂੰ ਜਿਹੜਾ ਆਪ ਦਸਤਾਰ ਬੰਨ੍ਹਦਾ, ਜੇ ਉਹ ਹੀ ਦਸਤਾਰ ਦੇ ਵਿਰੁੱਧ ਕੋਈ ਅਪਸ਼ਬਦ ਬੋਲੇਗਾ ਜਾਂ ਕੋਈ ਗੱਲ ਕਰਦਾ, ਤੇ ਉਹ ਇਦੋਂ ਵੱਡੀ ਘਟੀਆ ਰਾਜਨੀਤੀ ਕੋਈ ਨਹੀਂ। ਤੇ ਮੇਰੀ ਇਹ ਬੇਨਤੀ ਆ ਹਮੇਸ਼ਾ ਦਸਤਾਰ ਦੇ ਸਤਿਕਾਰ ਲਈ, ਜਿਹਨੇ ਸਿੱਖ ਦੇ ਘਰ ਜਨਮ ਲਿਆ, ਦਸਤਾਰ ਦੇ ਸਤਿਕਾਰ ਦੇ ਲਈ, ਉਹਦੀ ਇੱਜ਼ਤ ਲਈ, ਉਹਦੇ ਮਾਣ ਦੇ ਲਈ ਹਮੇਸ਼ਾ ਦੂਜਾ ਜਿਹੜੀ ਆ ਗੱਲ ਕਰਨੀ ਚਾਹੀਦੀ ਹੈ। ਕੋਈ ਵੀ ਦਸਤਾਰ ਦੇ ਵਿਰੁੱਧ ਜਿਹੜਾ ਮੰਦਭਾਗਾ ਜਿਹੜਾ ਬਿਆਨ ਇੱਦਾਂ ਦਾ ਨਹੀਂ ਦੇਣਾ ਚਾਹੀਦਾ ਜੇ ਆਪਾਂ ਨੇ ਸਿੱਖਾਂ ਦੇ ਘਰ ਜਨਮ ਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਪੰਜਾਬ ਕਾਂਗਰਸ ਦੇ ਸੀਨੀਅਰ ਆਗੂ ਰਾਣਾ ਗੁਰਜੀਤ ਸਿੰਘ ਦੇ ਬੇਟੇ ਰਾਣਾ ਇੰਦਰ ਪ੍ਰਤਾਪ ਸਿੰਘ ਨੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ 'ਚ ਆਪਣੇ ਉਮੀਦਵਾਰ ਉਤਾਰੇ ਨੇ। ਰਾਣਾ ਇੰਦਰ ਪ੍ਰਤਾਪ ਨੇ ਕਾਂਗਰਸ ਤੋਂ ਟਿਕਟ ਨਾ ਮਿਲਣ ਤੇ ਸੁਲਤਾਨਪੁਰ ਲੋਧੀ ਵਿਧਾਨ ਸਭਾ ਤੋਂ ਆਜ਼ਾਦ ਚੋਣ ਲੜ ਕੇ ਨਵਤੇਜ ਚੀਮਾ ਨੂੰ ਹਰਾਇਆ ਸੀ। ਉਦੋਂ ਤੋਂ ਹੀ ਨਵਤੇਜ ਚੀਮਾ ਤੇ ਰਾਣਾ ਇੰਦਰ ਪ੍ਰਤਾਪ ਗੁੱਟ 'ਚ ਟਕਰਾਅ ਚੱਲ ਰਿਹਾ ਏ। ਸਿਆਸੀ ਗਲਿਆਰਿਆਂ 'ਚ ਚਰਚਾ ਏ ਕਿ ਇਸੇ ਕਾਰਨ ਰਾਣਾ ਇੰਦਰ ਪ੍ਰਤਾਪ ਨੇ ਆਪਣੇ ਉਮੀਦਵਾਰ ਮੈਦਾਨ 'ਚ ਉਤਾਰੇ ਨੇ। ਇਹ ਪੁੱਛੇ ਜਾਣ ਤੇ ਕਿ ਉਮੀਦਵਾਰਾਂ ਦਾ ਚੋਣ ਨਿਸ਼ਾਨ ਕੀ ਹੋਵੇਗਾ, ਇਸ ਤੇ ਇੰਦਰ ਪ੍ਰਤਾਪ ਨੇ ਕਿਹਾ ਕਿ ਰਾਣਾ ਦਾ ਚਿਹਰਾ ਹੀ ਇਹਨਾਂ ਦਾ ਚੋਣ ਨਿਸ਼ਾਨ ਹੋਵੇਗਾ। ਉਹਨਾਂ ਕਿਹਾ ਕਿ ਅਸੀਂ ਹਲਕੇ 'ਚ ਵਿਕਾਸ ਕਰਵਾਇਆ ਏ ਤੇ ਉਸੇ ਦੇ ਦਮ ਤੇ ਆਪਣੇ ਉਮੀਦਵਾਰ ਮੈਦਾਨ 'ਚ ਉਤਾਰੇ ਨੇ।
ਯਾਰ, ਬਗੈਰ ਸਿੰਬਲ ਤੋਂ ਤਾਂ ਕੁਝ ਨਹੀਂ ਹੁੰਦਾ, ਪਰ ਸਾਡੇ ਕੋਲ ਰਾਣੇ ਵਾਲਾ ਸਿੰਬਲ ਆ। ਸੋ ਕਿਸੇ ਪਾਰਟੀ ਦਾ ਕੋਈ ਸਿੰਬਲ ਨਹੀਂ, ਸਾਰੇ ਆਜ਼ਾਦ ਇਕੱਠੇ ਹੋ ਕੇ ਅਸੀਂ ਇਲੈਕਸ਼ਨ ਲੜ ਰਹੇ ਹਾਂ ਤੇ ਆਜ਼ਾਦ ਧੜੇ ਦੇ ਉੱਤੇ ਸੁਲਤਾਨਪੁਰ ਵਾਲਿਆਂ ਨੇ MLA ਬਣਾਇਆ ਤੇ ਹੁਣ ਆਜ਼ਾਦ ਧੜੇ ਦੇ ਉੱਤੇ ਹੀ ਲੋਕ ਮੇਰੇ ਕੈਂਡੀਡੇਟਾਂ ਨੂੰ ਵੋਟਾਂ ਪਾ ਕੇ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਜ਼ਿੰਮੇਵਾਰੀ ਦੇਣਗੇ।
ਨਾਮਜ਼ਦਗੀਆਂ 'ਚ ਸਮਰਥਕਾਂ ਦਾ ਕਿਵੇਂ ਦਾ ਉਤਸ਼ਾਹ ਹੈ?
ਬਹੁਤ ਵਧੀਆ ਉਤਸ਼ਾਹ ਆ। ਤੁਸੀਂ ਇਹ ਵੇਖ ਲਓ ਵੀ ਆਜ਼ਾਦ ਹੁੰਦੇ ਹੋਏ 30 ਕੈਂਡੀਡੇਟ ਵਧੀਆ ਚੁਣ ਚੁਣ ਕੇ ਮੇਰੀ ਟੀਮ ਨੇ ਦਿੱਤੇ ਆ। ਇਹ ਕੈਂਡੀਡੇਟ ਰਾਣੇ ਨੇ ਨਹੀਂ ਫਾਈਨਲ ਕੀਤੇ, ਇਹ ਪਿੰਡਾਂ ਦੀਆਂ ਜਿਹੜੀਆਂ ਜ਼ੋਨ ਬਣੇ ਆ ਉਹਨਾਂ ਚੋਂ ਸਾਰਿਆਂ ਨੇ ਇਕੱਠੇ ਹੋ ਕੇ ਫਾਈਨਲ ਕੀਤੇ ਆ, ਚਾਹੇ ਬਲਾਕ ਸੰਮਤੀ ਵਾਲੇ, ਚਾਹੇ ਜ਼ਿਲ੍ਹਾ ਪ੍ਰੀਸ਼ਦ ਵਾਲੇ। ਤੇ ਜਦੋਂ ਲੋਕਾਂ 'ਚ ਉਤਸ਼ਾਹ ਆ ਤੇ ਫਿਰ ਮਾਲਕ ਨੇ ਤਾਂ ਕਿਰਪਾ ਕਰਨੀ ਕਰਨੀ।
ਮੁੱਦੇ ਕਿਹੜੇ ਹੋਣਗੇ ਮੁੱਦੇ?
ਵੇਖੋ, ਮੁੱਦੇ ਬਲਾਕ ਸੰਮਤੀ ਦੇ ਵਿੱਚ ਇਲਾਕੇ ਦੀ ਪਿੰਡਾਂ ਦੀ ਡਿਵੈਲਪਮੈਂਟ ਤੇ ਪਿੰਡਾਂ ਦੇ ਵਿੱਚ ਜਿਹੜੇ ਹੋਣ ਵਾਲੇ ਬਾਕੀ ਕੰਮ ਨੇ ਉਹ ਸਿਰੇ ਚੜਾਏ ਜਾਣਗੇ।
ਮੁਕਾਬਲਾ ਕਿਹਨੂੰ ਮੰਨਦੇ ਹੋ?
ਮੁਕਾਬਲਾ ਤੇ ਮੈਂ ਪਹਿਲਾਂ ਹੀ ਤੁਹਾਨੂੰ ਪਤਾ ਸੁਲਤਾਨਪੁਰ ਵਾਲਿਆਂ ਨੇ ਲੀਕ ਖਿੱਚ ਕੇ ਕੰਮ ਕੀਤਾ ਸੀ, ਠੀਕ ਹੈ ਨਾ? ਸੋ ਠੀਕ ਰਹੂਗਾ ਕੰਮ।
ਕੋਈ ਸੁਨੇਹਾ ਦੇਣਾ ਚਾਹੁੰਦੇ ਵੋਟਰਾਂ ਨੂੰ?
ਦੇਖੋ, ਮੈਂ ਵੋਟਰਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਵੀ ਚੰਗੇ ਕੈਂਡੀਡੇਟ, ਚੰਗੀ ਇਮੇਜ ਵਾਲੇ ਉਹਨਾਂ ਨੂੰ ਅੱਗੇ ਲਿਆਓ, ਜਿਹੜੇ ਲੋਕਾਂ 'ਚ ਵਿਚਰ ਸਕਣ, ਲੋਕਾਂ ਦੇ ਕੰਮ ਕਰ ਸਕਣ ਤੇ ਡਿਲੀਵਰੇਬਿਲਟੀ ਹੋਣੀ ਚਾਹੀਦੀ ਆ ਕੈਂਡੀਡੇਟ ਦੇ ਵਿੱਚ, ਉਹ ਜੋ ਆਪਦੇ ਲੋਕਾਂ ਨਾਲ ਵਾਅਦੇ ਕਰੇ ਉਹ ਡਿਲੀਵਰ ਕਰ ਸਕੇ। ਤੇ ਰਾਣਾ ਆਪਣੇ ਕੈਂਡੀਡੇਟਾਂ ਨਾਲ ਡਟ ਕੇ ਖੜਾ। ਜਿੰਨੀ ਜ਼ਿੰਮੇਵਾਰੀ ਮੇਰੀ ਕੈਂਡੀਡੇਟਾਂ ਦੀ ਆ, ਉਨੀ ਜ਼ਿੰਮੇਵਾਰੀ ਮੇਰੀ ਆ।
Shiromani Akali Dal ਪੁਨਰ ਸੁਰਜੀਤ ਦੇ ਆਗੂ ਪਰਮਿੰਦਰ ਸਿੰਘ ਢੀਂਡਸਾ ਨੇ ਬਾਦਲ ਧੜੇ ਨਾਲ ਸਮਝੌਤੇ ਤੇ ਵੱਡਾ ਬਿਆਨ ਦਿੱਤਾ ਹੈ। ਢੀਂਡਸਾ ਨੇ ਕਿਹਾ ਕਿ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਤੇ ਬਣਾਈ ਕਮੇਟੀ ਦੇ ਫੈਸਲੇ ਮੁਤਾਬਕ ਗਿਆਨੀ ਹਰਪ੍ਰੀਤ ਸਿੰਘ ਨੂੰ ਪ੍ਰਧਾਨ ਚੁਣਿਆ ਹੈ। ਬਾਦਲ ਧੜੇ ਨੂੰ ਅਕਾਲੀ ਦਲ ਦਾ ਚੋਣ ਨਿਸ਼ਾਨ ਪ੍ਰਯੋਗ ਕਰਨ ਦਾ ਅਖਲਾਕੀ ਹੱਕ ਨਹੀਂ ਹੈ। ਕਈ ਲੋਕ ਦੋਵੇਂ ਪਾਰਟੀਆਂ ਦੇ ਸਮਝੌਤੇ ਬਾਰੇ ਸਵਾਲ ਕਰਦੇ ਨੇ। ਇਹ ਸਮਝੌਤਾ ਹੋ ਸਕਦਾ ਹੈ, ਪਰ ਇਸ ਦੇ ਲਈ ਸੁਖਬੀਰ ਸਿੰਘ ਬਾਦਲ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਮੰਨਣਾ ਪਵੇਗਾ। ਢੀਂਡਸਾ ਨੇ ਕਿਹਾ ਕਿ ਜੇਕਰ ਸੁਖਬੀਰ ਬਾਦਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਅਨੁਸਾਰ ਚੱਲਦੇ ਤਾਂ ਸ਼ਾਇਦ ਸਾਨੂੰ ਵੱਖਰੀ ਪਾਰਟੀ ਬਣਾਉਣ ਦੀ ਲੋੜ ਪੈਂਦੀ ਨਾ। ਇਹ ਵੀ ਹੋ ਸਕਦਾ ਹੈ ਕਿ ਸੁਖਬੀਰ ਸਿੰਘ ਬਾਦਲ ਹੀ ਪਾਰਟੀ ਦੇ ਮੁੜ ਪ੍ਰਧਾਨ ਚੁਣੇ ਜਾਂਦੇ। ਇਸ ਦੇ ਨਾਲ ਹੀ ਢੀਂਡਸਾ ਨੇ ਕਿਹਾ ਕਿ ਮਰਿਆਦਾ ਦੀ ਉਲੰਘਣਾ ਕਰਨ ਵਾਲੇ ਜ਼ਿਆਦਾ ਦੇਰ ਸਿਆਸਤ 'ਚ ਨਹੀਂ ਰਹਿ ਸਕਦੇ।
ਮੈਨੂੰ ਇਹ ਵੀ ਹੈ ਵੀ ਅਕਾਲੀ ਦਲ ਚਾਹੇ ਚੋਣ ਨਿਸ਼ਾਨ ਉਹਨਾਂ ਕੋਲ ਹੋਵੇ, ਪਰ ਉਹ ਅਕਾਲੀ ਦਲ ਦਿਖਾਉਣ ਦੇ ਹੱਕਦਾਰ ਨਹੀਂ ਹੈਗੇ। ਜਿਹੜੇ ਲੋਕ ਅਕਾਲ ਤਖਤ ਸਾਹਿਬ ਤੋਂ ਮੁਨਕਰ ਹੋ ਜਾਣ, ਅਕਾਲ ਤਖਤ ਸਾਹਿਬ ਦਾ ਫੈਸਲਾ ਮੰਨਣ ਤੋਂ ਇਨਕਾਰ ਕਰ ਦੇਣ, ਉਹ ਕਦੇ ਅਕਾਲੀ ਨਹੀਂ ਕਹਾ ਸਕਦੇ। ਉਹ ਸਿਰਫ ਇੱਕ ਕਾਨੂੰਨੀ ਜਿਹੜਾ ਆਪਦਾ ਇੱਕ ਦਾਇਰੇ ਦੇ ਵਿੱਚ ਰਹਿ ਕੇ ਤਾਂ ਹੱਕ ਮੰਗ ਸਕਦੇ ਆ ਜਾਂ ਆਪਦਾ ਕਹਿ ਸਕਦੇ ਆ ਵੀ ਅਸੀਂ ਅਕਾਲੀ ਆਂ, ਪਰ ਅਖਲਾਕੀ ਤੌਰ ਤੇ ਉਹਨਾਂ ਨੂੰ ਕੋਈ ਹੱਕ ਨਹੀਂ। ਜੇ ਆਪਾਂ Shiromani Akali Dal ਬਣਾਇਆ, ਉਹ ਅਕਾਲ ਤਖਤ ਸਾਹਿਬ ਦੇ ਹੁਕਮ ਤੇ ਬਣਾਇਆ, ਕੋਈ ਅਸੀਂ ਇਹ ਨਹੀਂ ਵੀ ਆਪ ਬਣਾਇਆ। ਅਸੀਂ ਤਾਂ ਸਾਰੇ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ ਸੀ ਤੇ ਜੋ ਅਕਾਲ ਤਖਤ ਸਾਹਿਬ ਤੇ ਹੁਕਮ ਹੋਇਆ ਉਹਨੂੰ ਇਨ ਬਿਨ ਲਾਗੂ ਕੀਤਾ। ਜੋ ਕਮੇਟੀ ਬਣੀ ਸੀ ਉਹਦੇ ਰਾਹੀਂ ਭਰਤੀ ਕੀਤੀ ਅਤੇ ਪ੍ਰਧਾਨ ਦੀ ਚੋਣ ਕੀਤੀ।
ਤੇ ਜਿਹੜੇ ਲੋਕ ਉਸ ਕਮੇਟੀ ਨੂੰ ਮੰਨਣ ਤੋਂ ਭੱਜ ਗਏ, ਜਿਹੜੇ ਲੋਕ ਅਕਾਲ ਤਖਤ ਸਾਹਿਬ ਨੂੰ ਪਿੱਠ ਦਿਖਾ ਕੇ ਮੁੜ ਗਏ, ਅੱਜ ਉਹ ਕਹਿੰਦੇ ਵੀ ਅਸੀਂ ਤਾਂ ਜੀ ਅਕਾਲੀ ਦਲ ਹਾਂ, ਤੇ ਨਾ ਹੀ ਉਹ ਕਦੇ ਉਹਨਾਂ ਨਾਲ ਇਹਨਾਂ ਆਧਾਰ ਤੇ ਕੋਈ ਸਮਝੌਤਾ ਹੋ ਸਕਦਾ ਤੇ ਨਾ ਹੀ ਉਹ ਅਕਾਲੀ ਅਖਵਾ ਸਕਦੇ ਆ। ਮੈਨੂੰ ਪ੍ਰੈਸ ਵਾਲੇ ਪੁੱਛਣ ਲੱਗ ਪਏ ਜੀ ਤੁਹਾਡਾ ਸਮਝੌਤਾ ਹੋ ਸਕਦਾ ਹੈ ਬਾਦਲ ਦਲ ਦੇ ਨਾਲ? ਮੈਂ ਕਿਹਾ ਜੀ ਹੋ ਸਕਦਾ ਇੱਕ ਸ਼ਰਤ ਤੇ ਵੀ ਉਹ ਹੁਕਮਨਾਮੇ ਨੂੰ ਮੰਨਣ। ਕੋਈ ਬਣ ਜੇ, ਜੇ ਹੁਕਮਨਾਮੇ ਨੂੰ ਉਦੋਂ ਹੀ ਮੰਨ ਲੈਂਦੇ ਤਾਂ ਹੋ ਸਕਦਾ ਉਹੀ ਪ੍ਰਧਾਨ ਬਣ ਜਾਂਦੇ ਦੁਬਾਰੇ। ਪਰ ਇਸ ਕਰਕੇ ਜਿਹੜੇ ਆਪਣੇ ਸਿਧਾਂਤ ਨੇ, ਜੇ ਅਸੀਂ ਉਹ ਤੇ ਕੰਪਰੋਮਾਈਜ਼ ਕਰਦੇ ਹਾਂ ਤਾਂ ਫਿਰ ਲੋਕ ਇਹ ਗੱਲ ਨੂੰ ਪ੍ਰਵਾਨ ਨਹੀਂ ਕਰਦੇ। ਨਾਲੇ ਜਿਹੜਾ ਕੋਈ ਆਪਦੇ ਸਿਧਾਂਤਾਂ ਤੇ ਨਹੀਂ ਖੜਦਾ, ਉਹ ਬੜਾ ਲੰਬਾ ਸਮਾਂ ਨਾ ਤਾਂ ਸਿਆਸਤ ਕਰ ਸਕਦਾ, ਨਾ ਹੀ ਲੋਕਾਂ ਦੇ ਦਿਲ ਵਿੱਚ ਉਹਦੀ ਕੋਈ ਜਗ੍ਹਾ ਰਹਿੰਦੀ ਹੈ।
ਚੰਡੀਗੜ੍ਹ ਵਿਖੇ ਗੈਂਗਵਾਰ 'ਚ ਮਾਰੇ ਗਏ ਇੰਦਰਪ੍ਰੀਤ ਪੈਰੀ ਦੇ ਕਤਲ ਤੋਂ ਪਹਿਲਾਂ ਲਾਰੈਂਸ ਬਿਸ਼ਨੋਈ ਨੇ ਉਸ ਨਾਲ ਫੋਨ ਤੇ ਗੱਲ ਕੀਤੀ ਸੀ। ਦੋਵਾਂ ਵਿਚਾਲੇ ਹੋਈ ਗੱਲਬਾਤ ਦੀ ਕਥਿਤ ਆਡੀਓ ਵਾਇਰਲ ਹੋ ਰਹੀ ਹੈ। ਹੁਣ ਇਸ ਆਡੀਓ ਨੂੰ ਲੈ ਕੇ ਆਮ ਆਦਮੀ ਪਾਰਟੀ ਨੇ ਵਿਰੋਧੀਆਂ ਤੇ ਨਿਸ਼ਾਨਾ ਕੱਸਿਆ ਹੈ। ਪਾਰਟੀ ਦੇ ਜਨਰਲ ਸਕੱਤਰ ਬਲਤੇਜ ਪੰਨੂ ਨੇ ਕਿਹਾ ਕਿ ਬਿਸ਼ਨੋਈ ਗੁਜਰਾਤ ਦੀ ਸਾਬਰਮਤੀ ਜੇਲ੍ਹ 'ਚ ਬੰਦ ਹੈ। ਉੱਥੋਂ ਦੀ ਭਾਜਪਾ ਸਰਕਾਰ ਵੱਲੋਂ ਬਿਸ਼ਨੋਈ ਨੂੰ ਜੇਲ੍ਹ 'ਚ ਫੋਨ ਮੁਹੱਈਆ ਕਰਵਾਇਆ ਜਾ ਰਿਹਾ ਹੈ, ਜਿਸ ਰਾਹੀਂ ਉਹ ਪੰਜਾਬ ਤੇ ਹੋਰਨਾਂ ਸੂਬਿਆਂ 'ਚ ਫਿਰੌਤੀ ਦੇ ਕਾਰੋਬਾਰ ਨੂੰ ਚਲਾ ਰਿਹਾ ਹੈ। ਪੰਨੂ ਨੇ ਕਿਹਾ ਕਿ ਕਾਂਗਰਸ, ਅਕਾਲੀ ਦਲ ਤੇ ਭਾਜਪਾ ਗੈਂਗਸਟਰਾਂ ਦੀ ਪੁਸ਼ਤ ਪਨਾਹੀ ਕਰਦੇ ਨੇ ਤੇ ਫਿਰ ਪੰਜਾਬ ਸਰਕਾਰ ਤੇ ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਹੋਣ ਦਾ ਦੋਸ਼ ਲਗਾਉਂਦੇ ਨੇ। ਪੰਜਾਬ 'ਚ ਜਿੰਨੀਆਂ ਵੀ ਵਾਰਦਾਤਾਂ ਗੈਂਗਸਟਰਾਂ ਨੇ ਕੀਤੀਆਂ ਨੇ, ਪੁਲਿਸ ਨੇ ਉਹਨਾਂ ਸਾਰੀਆਂ ਲਈ ਜ਼ਿੰਮੇਵਾਰ ਗੈਂਗਸਟਰਾਂ ਖਿਲਾਫ ਸਖਤ ਕਾਰਵਾਈ ਕੀਤੀ ਹੈ।
ਇਹ ਜਿਹੜੀ ਕਾਲ ਹੈ, ਜਿਹੜੇ ਵੱਖ-ਵੱਖ ਚੈਨਲ ਦੇ ਉੱਤੇ ਵੀ ਤੁਸੀਂ ਸਵੇਰ ਦੀ ਸੁਣ ਰਹੇ ਹੋਵੋਗੇ, ਇਹ ਲਾਰੈਂਸ ਬਿਸ਼ਨੋਈ ਦੀ ਦੱਸੀ ਜਾ ਰਹੀ ਹੈ, ਜਿਹੜਾ ਕਿ ਪਿਛਲੇ ਦਿਨਾਂ ਦੇ ਵਿੱਚ ਇੱਕ ਕਤਲ ਹੋਇਆ, ਜਿਹੜਾ ਉਹ ਵੀ ਇਹਨਾਂ ਦੇ ਨਾਲ ਦਾ ਹੀ ਸਾਥੀ ਸੀਗਾ, ਉਹਦਾ ਕਤਲ ਇਹਨਾਂ ਨੇ ਕਰਵਾਇਆ ਪੈਰੀ ਦਾ। ਉਹਦੇ ਕਤਲ ਤੋਂ ਪਹਿਲਾਂ ਦੀ ਇਹ ਧਮਕੀ ਦੇ ਰਿਹਾ। ਉਹਨੂੰ ਉੱਥੇ ਜੇਲ੍ਹ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਰੱਖ ਕੇ ਫੋਨ ਤੱਕ ਪ੍ਰੋਵਾਈਡ ਕਰਵਾਏ ਹੋਏ ਨੇ ਔਰ ਇੱਥੋਂ ਐਕਸਟੋਰਸ਼ਨ ਦੀਆਂ ਕਾਲਸ, ਚਾਹੇ ਉਹ ਵਪਾਰੀ ਨੇ, ਚਾਹੇ ਉਹ ਸਿੰਗਰ ਨੇ, ਚਾਹੇ ਉਹ ਕਲਾਕਾਰ ਨੇ, ਉਹਨਾਂ ਨੂੰ ਕਰਾ ਕੇ ਉਹਨਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਜਿਹੜਾ ਉਹ ਪੈਦਾ ਕੀਤਾ ਜਾ ਰਿਹਾ ਤਾਂ ਕਿ ਪੰਜਾਬ ਨੂੰ ਬਦਨਾਮ ਕੀਤਾ ਜਾ ਸਕੇ, ਪੰਜਾਬ ਸਰਕਾਰ ਨੂੰ ਬਦਨਾਮ ਕੀਤਾ ਜਾ ਸਕੇ। ਬਹੁਤੇ ਜਿਹੜੇ ਗੈਂਗਸਟਰ ਨੇ, ਜੇ ਤੁਸੀਂ ਉਹਨਾਂ ਦਾ ਪਿਛੋਕੜ ਦੇਖੋ ਤਾਂ ਉਹ ਹਰਿਆਣੇ ਦਾ ਹੈ, ਉੱਥੋਂ ਹੀ ਉਹ ਜ਼ਿਆਦਾ ਉੱਠੇ ਨੇ। ਲਾਰੈਂਸ ਬਿਸ਼ਨੋਈ ਕਿਸੇ ਵੇਲੇ ਇੱਥੇ ਸਟੂਡੈਂਟ ਰਿਹਾ, ਸੋਈ ਦੇ ਨਾਲ ਸੰਬੰਧਿਤ ਰਿਹਾ। ਉਹਦੇ ਜਿਹੜੇ ਲਿੰਕਸ ਨੇ ਉਹ ਜਾ ਕੇ ਕਿਤੇ ਨਾ ਕਿਤੇ ਰਾਜਨੀਤਿਕ ਲੋਕਾਂ ਦੇ ਨਾਲ ਵੀ ਜੁੜ ਜਾਂਦੇ ਨੇ, ਜਿਹੜੇ ਉਦੋਂ ਸਟੂਡੈਂਟ ਸੀ, ਅੱਜ ਦੇ ਉਹ ਨੇਤਾ ਨੇ ਵੱਖ-ਵੱਖ ਪਾਰਟੀਆਂ ਦੇ। ਪੰਜਾਬ ਦੇ ਵਿੱਚ ਇੱਕ ਪਾਰਟੀ ਅਕਾਲੀ ਦਲ ਬਾਦਲ, ਉਹਨੇ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਟਿਕਟ ਦਿੱਤੀ ਉਹ ਗੈਂਗਸਟਰ ਦੇ ਪਰਿਵਾਰ ਨੂੰ ਦਿੱਤੀ।
ਜੇ 22 ਦੀਆਂ ਚੋਣਾਂ ਤੁਹਾਨੂੰ ਯਾਦ ਹੋਣ ਤਾਂ ਅੰਮ੍ਰਿਤਸਰ ਦੇ ਵਿੱਚ ਇੱਕ ਜਿਹੜੇ ਔਰਤ ਨੇ ਚੋਣ ਲੜੀ ਸੀ, ਉਹ ਇੱਕ ਹੋਰ ਗੈਂਗਸਟਰ ਜਿਹੜਾ ਸੋਨੂ ਕੰਗਲਾ ਸੀ, ਉਹਦੀ ਮਦਰ ਨੇ ਲੜੀ ਸੀ, ਜਿਹੜਾ ਕਿ ਇਹਨਾਂ ਦਾ ਬਹੁਜਨ ਸਮਾਜ ਪਾਰਟੀ ਦੇ ਨਾਲ ਸਮਝੌਤਾ ਸੀ, ਉਹਦੀ ਸੀਟ ਤੋਂ ਲੜੀ ਸੀ। ਜੇ ਥੋੜਾ ਹੋਰ ਪਿੱਛੇ ਜਾਈਏ, ਉਹ ਚਾਹੇ ਸ਼ੇਰਾ ਖੁੱਬਣ ਹੈ, ਚਾਹੇ ਰੌਕੀ ਸੀ, ਉਹਦੀ ਜਿਹੜੀ ਭੈਣ ਸੀ ਰੌਕੀ ਦੀ, ਉਹ ਵੀ Shiromani Akali Dal ਬਾਦਲ ਦੇ ਵਿੱਚ ਬਾਅਦ ਦੇ ਵਿੱਚ ਆ ਗਈ ਸੀ ਜਦੋਂ ਉਹਨੇ ਆਜ਼ਾਦ ਚੋਣ ਲੜੀ ਉਸ ਤੋਂ ਬਾਅਦ। ਹੁਣ ਭਾਰਤੀ ਜਨਤਾ ਪਾਰਟੀ ਨੇ ਇਸ ਤਰ੍ਹਾਂ ਦਾ ਕੁਝ ਕਰ ਲਿਆ ਕਿ ਉਹਨੂੰ ਉਸ ਜੇਲ੍ਹ ਦੇ ਵਿੱਚੋਂ ਕੱਢਿਆ ਵੀ ਨਹੀਂ ਜਾ ਸਕਦਾ। ਉੱਥੋਂ ਇਹ ਕਾਲਸ ਜਿਹੜੀਆਂ ਉਹ ਕਰਵਾਈਆਂ ਜਾ ਰਹੀਆਂ ਨੇ, ਚਾਹੇ ਉਹ ਮਾਰਨ ਦੀਆਂ ਕਾਲਸ ਨੇ, ਚਾਹੇ ਉਹ ਐਕਸਟੋਰਸ਼ਨ ਦੀਆਂ ਕਾਲਸ ਨੇ। ਪੰਜਾਬੀਆਂ ਨੂੰ, ਪੰਜਾਬ ਨੂੰ ਇਹ ਸਮਝਣਾ ਪਊਗਾ ਕਿ ਇਹਦੇ ਪਿੱਛੇ ਸਾਜ਼ਿਸ਼ ਕਰਨ ਵਾਲੀਆਂ ਸਿਆਸੀ ਪਾਰਟੀਆਂ ਇਸ ਗੱਲ ਦੀ ਪਰਤੋਲ ਰਹੀਆਂ ਨੇ ਕਿ ਉਹਨਾਂ ਨੇ ਪੰਜਾਬ ਦੀ ਸੱਤਾ ਦੇ ਉੱਤੇ ਕਾਬਜ ਹੋਣਾ, ਜਿਹਦੇ ਵਿੱਚੋਂ ਭਾਰਤੀ ਜਨਤਾ ਪਾਰਟੀ ਇੱਕ ਹੈ।
ਫਿਰੋਜ਼ਪੁਰ 'ਚ ਭਾਜਪਾ ਆਗੂ ਗੁਰਮੀਤ ਸਿੰਘ ਸੋਢੀ ਵੱਲੋਂ ਕਰਵਾਏ ਜਾ ਰਹੇ ਗੰਗ ਨਹਿਰ ਦੇ ਸ਼ਤਾਬਦੀ ਸਮਾਗਮ ਨੂੰ ਲੈ ਕੇ ਆਮ ਆਦਮੀ ਪਾਰਟੀ ਨੇ ਭਾਜਪਾ ਨੂੰ ਘੇਰਿਆ ਏ। ਪਾਰਟੀ ਦੇ ਬੁਲਾਰੇ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਕਿ ਇਹ ਸਮਾਗਮ ਭਾਜਪਾ ਦੇ ਪੰਜਾਬ ਵਿਰੋਧੀ ਹੋਣ ਦਾ ਇੱਕ ਸਬੂਤ ਹੈ। ਇਸ ਨਹਿਰ ਰਾਹੀਂ ਪੰਜਾਬ ਦਾ ਪਾਣੀ ਰਾਜਸਥਾਨ ਨੂੰ ਦਿੱਤਾ ਜਾ ਰਿਹਾ ਏ। ਪੰਜਾਬ ਪਹਿਲਾਂ ਹੀ ਪਾਣੀ ਦੇ ਸੰਕਟ ਨਾਲ ਜੂਝ ਰਿਹਾ ਏ। ਪੰਜਾਬ ਭਾਜਪਾ ਦੇ ਆਗੂ ਕੇਂਦਰ ਦੇ ਪੰਜਾਬ ਵਿਰੋਧੀ ਫੈਸਲਿਆਂ ਦਾ ਵਿਰੋਧ ਕਰਨ ਦੀ ਬਜਾਏ ਸੂਬੇ ਦੇ ਹੱਕਾਂ ਤੇ ਡਾਕਾ ਮਾਰਨ ਦੀ ਵਕਾਲਤ ਕਰ ਰਹੇ ਨੇ। ਦੱਸ ਦਈਏ ਕਿ ਇਸ ਸਮਾਗਮ ਦਾ ਵਿਰੋਧ ਹੋਣ ਦੇ ਅੰਦੇਸ਼ੇ ਕਾਰਨ ਇਸ 'ਚ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਣ ਵਾਲੇ ਕੇਂਦਰੀ ਮੰਤਰੀ ਅਰਜੁਨ ਰਾਮ ਮੇਘਵਾਲ ਅੰਮ੍ਰਿਤਸਰ ਹਵਾਈ ਅੱਡੇ ਤੋਂ ਹੀ ਵਾਪਸ ਪਰਤ ਗਏ।
ਔਰ ਪੰਜਾਬ ਦੇ ਵਿੱਚ ਬੀਜੇਪੀ ਦਾ ਜਿਹੜਾ ਕਾਂਗਰਸੀ ਵਿੰਗ ਹੈ, ਫਿਰ ਸੁਣਿਓ, ਬੀਜੇਪੀ ਦਾ ਪੰਜਾਬ 'ਚ ਕਾਂਗਰਸੀ ਵਿੰਗ ਦਾ ਇੱਕ ਬਹੁਤ ਵੱਡਾ ਨੇਤਾ ਜਿਹੜਾ ਬੀਜੇਪੀ ਦੇ ਕਈ ਅਹੁਦਿਆਂ ਦੇ ਉੱਤੇ ਬਿਰਾਜਮਾਨ ਹੈ, ਸਰਦਾਰ ਗੁਰਮੀਤ ਸਿੰਘ ਰਾਣਾ ਸੋਢੀ ਜੀ, ਉਹਨਾਂ ਨੇ ਇਸ ਨਹਿਰ ਦਾ 100 ਸਾਲਾ ਜਸ਼ਨ ਜਿਹੜੇ ਆ ਅੱਜ ਫਿਰੋਜ਼ਪੁਰ ਦੇ ਵਿੱਚ ਜਿਹੜੇ ਰੱਖੇ ਸੀਗੇ। ਮੈਂ ਸਮਝਦਾ ਕਿ ਇਹ ਜਸ਼ਨ ਜਿਹੜੇ ਆ ਸਾਡੇ ਜ਼ਖਮਾਂ ਦੇ ਉੱਤੇ ਲੂਣ ਛਿੜਕਣ ਦੇ ਬਰਾਬਰ ਹੈ। ਸਾਡੇ ਨਾਲ ਜਿਹੜੇ ਧੱਕੇ ਹੋਏ ਆ ਉਹਨਾਂ ਨੂੰ ਯਾਦ ਕਰਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਹ ਜਿਹੜਾ ਕਾਂਗਰਸੀ ਵਿੰਗ ਹੈ ਬੀਜੇਪੀ ਦਾ, ਇਹ ਬੀਜੇਪੀ ਦੇ ਵਿੱਚ ਆਪਣੀ ਪੋਲਿਟਿਕਸ ਕਰਨ ਲਈ ਪੰਜਾਬ ਨਾਲ ਗਦਾਰੀਆਂ ਕਰਨ ਦੇ ਹਿਸਾਬ ਨਾਲ ਬੜੀ ਤੇਜ਼ੀ ਨਾਲ ਅੱਗੇ ਵਧ ਰਿਹਾ ਔਰ ਬੜਾ ਕਾਹਲਾ ਹੈ ਕਿ ਜਿੰਨੀਆਂ ਵੀ ਪੰਜਾਬ ਵਿਰੋਧੀ ਫੈਸਲੇ ਕਰਦੀ ਹੈ ਬੀਜੇਪੀ। ਇਹ ਬੀਜੇਪੀ ਦਾ ਕਾਂਗਰਸੀ ਵਿੰਗ ਜਿਹੜਾ ਉਸ ਵੇਲੇ ਬੀਜੇਪੀ ਦੇ ਨਾਲ ਤੇ ਕੇਂਦਰ ਸਰਕਾਰ ਦੇ ਨਾਲ ਜਿਹੜਾ ਖੜ ਜਾਂਦਾ। ਔਰ ਮੈਂ ਸਮਝਦਾ ਕਿ ਪੰਜਾਬ ਬੀਜੇਪੀ ਦੇ ਇਸ ਨੇਤਾ ਨੇ, ਸਰਦਾਰ ਗੁਰਮੀਤ ਸਿੰਘ ਰਾਣਾ ਜੀ ਨੇ ਜਿਹੜਾ ਇਹ ਪ੍ਰੋਗਰਾਮ ਅੱਜ ਰੱਖਿਆ ਸੀਗਾ, ਇਹ ਬਹੁਤ ਹੀ ਇੱਕ ਘਟੀਆ ਪੰਜਾਬ ਵਿਰੋਧੀ, ਜੋ ਅਸੀਂ ਪਹਿਲਾਂ ਕਹਿੰਦੇ ਆ ਰਹੇ ਕਿ ਬੀਜੇਪੀ ਪੰਜਾਬ ਵਿਰੋਧੀ ਹੈ। ਬੀਜੇਪੀ ਕਦੀ ਚੰਡੀਗੜ੍ਹ ਖੋਹਣ ਦੀ ਕੋਸ਼ਿਸ਼ ਕਰਦੀ ਹੈ, ਕਦੀ ਯੂਨੀਵਰਸਿਟੀ ਖੋਹਣ ਦੀ ਕੋਸ਼ਿਸ਼ ਕਰਦੀ ਹੈ, ਕਦੀ ਸਾਡੇ ਫੰਡ ਰੋਕ ਲੈਂਦੇ ਆ, ਕਦੀ ਜਦੋਂ ਕਿਸਾਨ ਡੇਢ ਡੇਢ ਸਾਲ ਸੜਕਾਂ ਤੇ ਬਹਿੰਦੇ ਆ, 750 ਦੇ ਕਰੀਬ ਕਿਸਾਨ ਸ਼ਹੀਦ ਹੋ ਜਾਂਦਾ ਆਪਣੀਆਂ ਮੰਗਾਂ ਲਈ। ਇਹ ਬੀਜੇਪੀ ਦਾ ਕਿਰਦਾਰ ਹਮੇਸ਼ਾ ਹੀ ਪੰਜਾਬ ਵਿਰੋਧੀ ਸੀਗਾ, ਹੈਗਾ ਔਰ ਰਹੇਗਾ।
ਪੰਜਾਬ 'ਚ ਕਿਸਾਨਾਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਕਈ ਜ਼ਿਲ੍ਹਿਆਂ 'ਚ ਰੇਲਵੇ ਟਰੈਕ ਜਾਮ ਕਰ ਦਿੱਤੇ। ਅੰਮ੍ਰਿਤਸਰ, ਜਲੰਧਰ, ਫਿਰੋਜ਼ਪੁਰ ਤੇ ਲੁਧਿਆਣਾ ਸਮੇਤ ਕਈ ਥਾਵਾਂ ਤੇ ਕਿਸਾਨਾਂ ਨੇ ਟਰੈਕ ਤੇ ਬੈਠ ਕੇ ਧਰਨਾ ਦਿੱਤਾ। ਫਿਰੋਜ਼ਪੁਰ 'ਚ ਟਰੈਕ ਤੇ ਬੈਠੇ ਕਿਸਾਨਾਂ ਦੀ ਪੁਲਿਸ ਨਾਲ ਹਲਕੀ ਝੜਪ ਵੀ ਹੋਈ। ਜਲੰਧਰ 'ਚ ਪੁਲਿਸ ਨੇ ਕਈ ਕਿਸਾਨਾਂ ਨੂੰ ਹਿਰਾਸਤ 'ਚ ਲਿਆ। ਅੰਮ੍ਰਿਤਸਰ 'ਚ ਵੱਡੀ ਗਿਣਤੀ 'ਚ ਕਿਸਾਨ ਇਕੱਠੇ ਹੋਏ ਤੇ ਟਰੈਕ ਜਾਮ ਕਰ ਦਿੱਤਾ। ਫਿਰੋਜ਼ਪੁਰ 'ਚ ਕਈ ਟ੍ਰੇਨਾਂ ਨੂੰ ਰੱਦ ਕਰਨਾ ਪਿਆ। ਕਿਸਾਨਾਂ ਦੀ ਇਸ ਕਾਰਵਾਈ ਤੋਂ ਪਹਿਲਾਂ ਪੰਜਾਬ ਪੁਲਿਸ ਨੇ ਸ਼ੁੱਕਰਵਾਰ ਤੜਕੇ ਹੀ ਕਿਸਾਨ ਆਗੂਆਂ ਦੇ ਘਰਾਂ ਤੇ ਪਹੁੰਚ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਸੀ। ਕਿਸਾਨ ਆਗੂ ਮਨਜੀਤ ਸਿੰਘ ਰਾਏ ਨੇ ਦੋਸ਼ ਲਾਇਆ ਕਿ ਸੂਬਾ ਸਰਕਾਰ ਕੇਂਦਰ ਦੀਆਂ ਨੀਤੀਆਂ ਨੂੰ ਲਾਗੂ ਕਰ ਰਹੀ ਹੈ। ਉਹਨਾਂ ਕਿਹਾ ਕਿ ਬਿਜਲੀ ਬੋਰਡ ਦੇ ਨਿੱਜੀਕਰਨ ਨਾਲ ਗਰੀਬਾਂ ਤੇ ਸਿੱਧਾ ਅਸਰ ਪਵੇਗਾ। ਕਿਸਾਨ ਬਿਜਲੀ ਸੋਧ ਬਿੱਲ ਵਾਪਸ ਲੈਣ ਦੀ ਮੰਗ ਕਰ ਰਹੇ ਨੇ।
ਸਰਕਾਰ ਦਾ ਰਵੱਈਆ ਇੱਥੇ ਸਪਸ਼ਟ ਹੈ ਵੀ ਇਹ ਜਿਹੜਾ ਬਿਜਲੀ ਸੋਧ ਬਿੱਲ 2025 ਹੈ, ਇਹ ਕੇਂਦਰ ਨੇ ਲਿਆਂਦਾ ਹੈ। ਅਸੀਂ ਕੇਂਦਰ ਦੇ ਅਗੇਂਸਟ ਪ੍ਰੋਟੈਸਟ ਕਰ ਰਹੇ ਹਾਂ ਸਾਰੇ, ਪਰ ਇਹ ਜਿਹੜੀ ਪੰਜਾਬ ਸਰਕਾਰ ਅੱਜ ਕੇਂਦਰ ਦੇ ਨਾਲ ਖੜੀ ਹੈ ਡਟ ਕੇ।
ਠੀਕ ਹੈ, ਠੀਕ ਹੈ।
ਮੈਂ ਇਹ ਦੱਸਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਵੀ ਇਹ ਜਿਹੜਾ ਬਿਜਲੀ ਸੋਧ ਬਿੱਲ ਹੈ, ਇਹਨੇ ਸਾਰਿਆਂ ਤੇ ਇਫੈਕਟ ਕਰਨਾ, ਪੂਰੇ ਪੂਰੇ ਦੇ ਪੂਰੇ ਭਾਰਤ ਤੇ ਇਫੈਕਟ ਕਰਨਾ।
ਹਾਂ
ਔਰ ਇਹ ਮੈਂ ਇਹ ਕਹਾਂਗਾ ਦਾਅਵੇ ਨਾਲ, ਅੱਜ ਜਿਹੜੇ ਸਾਡੇ ਪੁਲਿਸ ਮੁਲਾਜ਼ਮ ਵੀਰ ਖੜੇ ਆ, ਇਹਨਾਂ ਦੇ ਘਰਾਂ ਦੇ ਇਹਨਾਂ ਦੇ ਮੀਟਰ ਇਹਨਾਂ ਦੇ ਵੀ ਲੱਗਣੇ ਆ, ਇਹਨਾਂ ਦੇ ਵੀ ਇਫੈਕਟ ਹੋਣਾ।
ਹਾਂ। ਰਾਏ ਸਾਹਿਬ, ਇੱਕ ਸਵਾਲ ਹੈ, ਸਰਕਾਰ ਨਾਲ ਤੁਹਾਨੂੰ ਨਹੀਂ ਲੱਗਦਾ ਕਿ ਬੈਠ ਕੇ ਗੱਲ ਹੋ ਜਾਣੀ ਚਾਹੀਦੀ ਸੀ ਇਦਾਂ ਦੀ ਜਦੋਜਹਿਦ ਤੋਂ ਬਿਨਾਂ? ਕੀ ਪਹਿਲਾਂ ਕੋਸ਼ਿਸ਼ ਕੀਤੀ ਗਈ ਹੈ?
ਅਸੀਂ ਬੜੀ ਕੋਸ਼ਿਸ਼ ਕੀਤੀ ਆ ਸਰਕਾਰ ਨੂੰ, ਅਸੀਂ ਪੀਸੀ ਕਰਕੇ ਪਹਿਲਾਂ ਵਾਰਨ ਕੀਤਾ, ਫਿਰ ਮੰਗ ਪੱਤਰ ਦਿੱਤੇ ਆ ਪਿੱਛੇ ਪਹਿਲੀ ਤਰੀਕ ਨੂੰ ਕਿ ਸਰਕਾਰ ਨੂੰ ਕਿਹਾ ਵੀ ਕੋਈ ਗੱਲ ਕਰੋ, ਦੱਸੋ, ਤੁਸੀਂ ਆਪਣਾ ਪੱਖ ਸਪਸ਼ਟ ਕਰੋ, ਨਹੀਂ ਵੀ ਮੀਟਿੰਗ ਕਰਨੀ, ਪਰ ਜਿਹੜੀ ਰਾਏ ਮੰਗੀ ਗਈ ਆ ਭਾਰਤ ਸਰਕਾਰ ਵੱਲੋਂ, ਪੰਜਾਬ ਸਰਕਾਰ ਆਪਣਾ ਉੱਤੇ ਰਾਏ ਸਪਸ਼ਟ ਕਰੇ, ਆਪਣਾ ਪੱਖ ਸਪਸ਼ਟ ਕਰੇ।
ਹਾਂ ਹਾਂ ਹਾਂ, ਠੀਕ ਹੈ।
ਪਰ ਇਹਦਾ ਮਤਲਬ ਇਹ ਰਲੀ ਹੋਈ ਆ ਪੂਰੀ ਦੀ ਪੂਰੀ। ਅੱਜ ਸਾਬਤ ਹੋ ਰਿਹਾ ਜਿਸ ਢੰਗ ਨਾਲ ਫੋਰਸਾਂ ਲਾਈਆਂ ਗਈਆਂ, ਅੱਜ ਜਿਸ ਢੰਗ ਨਾਲ ਸਾਡੇ ਸਾਥੀਆਂ ਨੂੰ ਟ੍ਰੇਨ ਕੀਤਾ ਗਿਆ, ਅੱਜ ਇਹ ਸਪਸ਼ਟ ਹੋ ਰਿਹਾ ਕਿ ਪੰਜਾਬ ਸਰਕਾਰ ਜਿਹੜੀ ਆ ਇਹ ਡਟ ਕੇ ਕੇਂਦਰ ਸਰਕਾਰ ਨਾਲ ਖੜੀ ਆ।
ਤੁਹਾਨੂੰ ਨਹੀਂ ਲੱਗ
ਤੁਸੀਂ ਇਹਨੂੰ ਨਿੱਜੀਕਰਨ ਵੱਲ ਲਿਜਾਣਾ ਚਾਹੁੰਦੇ ਹੋ, ਇਹਦਾ ਮਤਲਬ ਤੁਸੀਂ ਸ਼ਾਮਲ ਹੋ ਨਿੱਜੀਕਰਨ ਦੇ ਵਿੱਚ। ਸੋ ਇਹ ਆਪਣਾ ਪੱਖ ਜਿਹੜਾ ਮੁੱਖ ਮੰਤਰੀ ਸਾਹਿਬ ਨੂੰ ਸਾਡੀ ਬੇਨਤੀ ਆ, ਆਪਣਾ ਪੱਖ ਸਪਸ਼ਟ ਕਰੋ। ਤੇ ਤੁਹਾਡੇ ਤੇ ਹੀ ਲੜ ਰਹੇ ਆ, ਇਹ ਪੰਜਾਬ ਲਈ ਲੜ ਰਹੇ ਆ ਅਸੀਂ, ਇਹ ਕਿਸਾਨਾਂ ਦੀ ਇਕੱਲਿਆਂ ਦੀ ਲੜਾਈ ਨਹੀਂ।
ਅੱਛਾ, ਇੱਕ
ਇਹ ਬਿਜਲੀ ਨੇ ਹਰ ਘਰ ਤੇ ਡਾਕਾ ਪਾਉਣਾ।
ਚੀਜ਼ ਤੁਹਾਨੂੰ ਲੱਗਦਾ ਕਿ ਕਿਸਾਨਾਂ ਨਾਲ, ਕਿਸਾਨ ਤੇ ਪੁਲਿਸ ਜਿੱਦਾਂ ਇੱਕ ਦੂਜੇ ਦੇ ਆਹਮੋ ਸਾਹਮਣੇ ਹੈ, ਇਦਾਂ ਦੀਆਂ ਸਥਿਤੀਆਂ ਬਣਨੀਆਂ ਚਾਹੀਦੀਆਂ? ਕਿਉਂਕਿ ਦੂਜੇ ਸੂਬਿਆਂ ਦੇ ਵਿੱਚ ਵੀ ਸੁਨੇਹਾ ਕੀ ਜਾਂਦਾ, ਕਿਸਾਨ ਤੇ ਪੁਲਿਸ ਇਸ ਤਰੀਕੇ ਦਾ ਆਹਮੋ ਸਾਹਮਣੇ?
ਦੇਖੋ, ਇਹ ਕਲੀਅਰ ਹੈ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹ ਸਾਫ਼ ਹੈ ਭਈ ਜਿਹੜਾ ਆਹਮੋ ਸਾਹਮਣੇ ਕਰ ਰਹੇ ਸਾਨੂੰ, ਇਹ ਪੰਜਾਬ ਸਰਕਾਰ ਕਰ ਰਹੀ ਹੈ। ਇਹ ਆਪਣੀ ਡਿਊਟੀ ਕਰ ਰਹੇ, ਤੁਹਾਡੇ ਭਰਾ ਨੇ, ਪਰ ਅਸੀਂ ਇਹਨਾਂ ਨੂੰ ਦੱਸ ਰਹੇ ਹਾਂ ਵੀ ਤੁਹਾਡੀਆਂ ਵੀ ਜੇਬਾਂ ਤੇ ਤੁਹਾਡੇ ਘਰੀਂ ਵੀ ਸਮਾਰਟ ਮੀਟਰ ਲੱਗਣੇ ਆ। ਜਦੋਂ ਤੁਹਾਡਾ ਚਾਰਜ ਮੁੱਕਿਆ, ਉਸ ਵੇਲੇ ਬਿਜਲੀ ਗੁੱਲ ਹੋ ਜਾਣੀ, ਤੁਹਾਡੇ ਘਰ ਦੀ ਵੀ ਹੋਣੀ ਹੈ।
ਤੇ ਪਰ ਨਾਲ ਇੱਕ ਚੀਜ਼ ਇਹ ਵੀ ਹੈ ਨਾ, ਤੁਸੀਂ ਫਿਰ ਲਾਅ ਐਂਡ ਆਰਡਰ ਖਰਾਬ ਨਾ ਕਰੋ। ਤੁਹਾਡੇ ਤੇ ਫਿਰ ਇਹੀ ਤਾਂ ਹੀ ਪੁਲਿਸ ਖੜੀ ਹੈ ਕਿ ਲਾਅ ਐਂਡ ਆਰਡਰ ਖਰਾਬ ਕਰਨਗੇ।
ਨਹੀਂ, ਅਸੀਂ ਕੋਈ ਲਾਅ ਐਂਡ ਆਰਡਰ ਨਹੀਂ ਖਰਾਬ ਕਰਦੇ, ਅਸੀਂ ਪੀਸਫੁਲੀ ਪ੍ਰੋਟੈਸਟ ਕਰਦੇ ਹਾਂ।
ਠੀਕ ਹੈ।
ਜਿੱਥੇ ਵੀ ਤੁਸੀਂ ਦੇਖੋ, ਅਸੀਂ 20 ਦੇ 21 ਦੇ ਵਿੱਚ ਅੰਦੋਲਨ ਲੜਿਆ, ਅਸੀਂ ਇੱਕ ਸਾਲ ਉੱਥੇ ਬਹਿ ਕੇ ਆਏ, ਅਸੀਂ ਪੀਸਫੁਲੀ ਪ੍ਰੋਟੈਸਟ ਕੀਤਾ, ਅਸੀਂ ਕਿਤੇ ਨਹੀਂ ਕਦੇ ਹੂਟਿੰਗ।
ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਸੁਖਬੀਰ ਬਾਦਲ ਨੇ ਮਾਨ ਸਰਕਾਰ ਤੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ 'ਚ ਧੱਕੇਸ਼ਾਹੀ ਦੇ ਲਗਾਏ ਆਰੋਪ। ਬਾਦਲ ਨੇ ਕਿਹਾ ਕਿ ਉਹ ਡੀਜੀਪੀ ਨਾਲ ਮੁਲਾਕਾਤ ਕਰਨਗੇ ਤੇ ਅਧਿਕਾਰੀਆਂ ਖਿਲਾਫ ਦੇਣਗੇ ਸ਼ਿਕਾਇਤ, ਜੋ ਧੱਕੇਸ਼ਾਹੀ 'ਚ ਸਰਕਾਰ ਦਾ ਦੇ ਰਹੇ ਨੇ ਸਾਥ। Raja Warring ਨੇ ਆਪ ਤੇ ਸਰਕਾਰੀ ਮਸ਼ੀਨਰੀ ਦਾ ਦੁਰਉਪਯੋਗ ਕਰਨ ਦੇ ਲਗਾਏ ਇਲਜ਼ਾਮ। ਵੜਿੰਗ ਨੇ ਕਿਹਾ ਕਿ ਸਾਨੂੰ ਸ਼ੱਕ ਹੈ ਕਿ ਸਕਰੂਟਨਿੰਗ ਦੌਰਾਨ ਸਾਡੇ ਕਈ ਉਮੀਦਵਾਰਾਂ ਦੇ ਕਾਗਜ਼ ਰੱਦ ਕੀਤੇ ਜਾਣਗੇ। ਉਹਨਾਂ ਅਫਸਰਾਂ ਨੂੰ ਇਹਨਾਂ ਹਰਕਤਾਂ ਤੋਂ ਬਾਜ਼ ਆਉਣ ਲਈ ਕਿਹਾ। ਆਪ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਦੇ ਦਸਤਾਰ ਬਾਰੇ ਬਿਆਨ ਤੇ ਭਖਿਆ ਵਿਵਾਦ। ਸੰਸਦ ਮੈਂਬਰ Sukhjinder Randhawa ਨੇ ਵਿਧਾਇਕ ਨੂੰ ਅਕਾਲ ਤਖਤ ਸਾਹਿਬ ਵਿਖੇ ਸੱਦਣ ਦੀ ਕੀਤੀ ਮੰਗ। ਐਸਜੀਪੀਸੀ ਨੇ ਕਿਹਾ ਕਿ ਇਸ ਤੋਂ ਵੱਧ ਸ਼ਰਮਨਾਕ ਬਿਆਨ ਕੋਈ ਹੋਰ ਨਹੀਂ ਹੋ ਸਕਦਾ। Rana Inder Partap ਨੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ 'ਚ ਉਤਾਰੇ ਆਪਣੇ ਉਮੀਦਵਾਰ। ਇਹ ਪੁੱਛੇ ਜਾਣ ਤੇ ਕਿ ਉਮੀਦਵਾਰਾਂ ਦਾ ਚੋਣ ਨਿਸ਼ਾਨ ਕੀ ਹੋਵੇਗਾ, ਇਸ ਤੇ ਇੰਦਰ ਪ੍ਰਤਾਪ ਨੇ ਕਿਹਾ ਕਿ ਰਾਣਾ ਦਾ ਚਿਹਰਾ ਹੀ ਆਜ਼ਾਦ ਉਮੀਦਵਾਰਾਂ ਦਾ ਚੋਣ ਨਿਸ਼ਾਨ ਹੋਵੇਗਾ। Parminder Dhindsa ਨੇ ਬਾਦਲ ਧੜੇ ਨਾਲ ਸਮਝੌਤੇ ਤੇ ਦਿੱਤਾ ਵੱਡਾ ਬਿਆਨ। ਢੀਂਡਸਾ ਨੇ ਕਿਹਾ, ਕਈ ਲੋਕ ਦੋਵੇਂ ਪਾਰਟੀਆਂ ਦੇ ਸਮਝੌਤੇ ਬਾਰੇ ਸਵਾਲ ਕਰਦੇ ਨੇ। ਇਹ ਸਮਝੌਤਾ ਹੋ ਸਕਦਾ ਹੈ, ਪਰ ਇਸ ਦੇ ਲਈ ਸੁਖਬੀਰ ਬਾਦਲ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦਾ ਮੰਨਣਾ ਪਵੇਗਾ ਹੁਕਮ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਸਿਹਤਮੰਦ ਰਹੋ, ਸੁਰੱਖਿਅਤ ਰਹੋ ਤੇ ਦੇਖਦੇ ਰਹੋ TV Punjab.